ਰੋਕ ਰੋਕ ਰੋਕ, ਓਏ ਭੱਜ ਗਏ। ਉਹ ਔਨ ਫੜ, ਔਨ ਫੜ, ਔਨ ਫੜ, ਇੱਧਰ ਲਾ, ਇੱਧਰ ਲਾ ਸਾਈਡ ਤੇ, ਇੱਧਰ ਲਾ ਸਾਈਡ ਤੇ। ਇਹਦੇ ਇਹਦੇ ਮਾਰ ਕੀ ਚੀਜ਼, ਇਹਦੇ ਮਾਰ, ਇੱਧਰ ਲਾ, ਇੱਧਰ ਲਾ ਸਾਈਡ ਤੇ, ਇੱਧਰ ਲਾਓ ਸਾਈਡ ਤੇ। ਗੰਦ ਪਾਇਆ ਤੁਸੀਂ, ਲਾਓ ਇੱਧਰ ਸਾਈਡ।
ਓ ਜਨਾਬ, ਹੋਲੀ ਤਾਂ ਖੇਡਣੀ ਆ ਅਸੀਂ।
ਖਡਾਉਣਾ ਹੋਲੀ ਪੁੱਤ, ਖਡਾਉਣਾ ਇੱਧਰ।
ਐ ਸਾਰੇ ਖੇਡੀ ਜਾਂਦੇ, ਹੋਲੀ ਤਾਂ ਖੇਡਣੀ ਆ ਜਨਾਬ ਅਸੀਂ।
ਹਰਵੰਸ ਫੜੋ ਇਹਨਾਂ ਨੂੰ। ਆ ਚਾਬੀ ਕੱਢੋ ਮੋਟਰਸਾਈਕਲ ਦੇ, ਚਾਬੀ ਕੱਢੋ। ਤੁਸੀਂ ਜਿਉਣਾ ਹਰਾਮ ਕੀਤਾ ਲੋਕਾਂ ਦਾ। ਮਲਕੀਤ ਲੈ ਕੇ ਚੱਲੋ ਅੰਦਰ ਇਹਨੂੰ।
ਖੋਲ ਦੋ, ਖੋਲ ਦੋ, ਖੋਲ ਦੋ।
ਆ ਲਾ, ਆ ਲਾ, ਆ ਲਾ ਇੱਧਰ, ਇੱਧਰ ਲਾ ਸਾਈਡ ਤੇ, ਇੱਧਰ ਲਾ ਸਾਈਡ ਤੇ, ਇੱਧਰ ਲਾ ਸਾਈਡ ਤੇ। ਆ ਫੜ ਚਾਬੀ ਆਪਦੀ। ਚਲੋ ਲੈ ਕੇ ਚੱਲੋ ਅੰਦਰ ਇਹਨੂੰ। ਇਹਨਾਂ ਨੂੰ ਬਣਾਵਾ ਬਾਊ ਇਹਨਾਂ ਨੂੰ ਮੈਂ। ਚਲੋ ਪਾਓ ਮੂੰਹ ਤੇ ਇਹਨਾਂ ਨੂੰ। ਬੱਜੇ ਵਜਾਉਂਦੇ ਆ ਇਹ, ਸ਼ਰਮ ਲਾਈ ਕੰਜਰਦਿਆਂ ਨੇ।
ਕਿਵੇਂ ਹੁੱਲੜਬਾਜ਼ੀਆਂ। ਹਾਂ, ਪਤਾ ਲੈ
ਮਲਕੀਤ ਕਰੋ ਬੰਦ, ਹਰਬੰਸ ਬੰਦ ਕਰੋ ਇਹਨਾਂ ਨੂੰ। ਉਹ ਜਿਹੜੇ ਦੂਜੇ ਸੀ ਪੰਦਰਾਂ ਵੀਹ, ਉਹ ਉਧਰ ਦੂਜੇ ਨਾਕੇ ਤੇ ਕਰੋ, ਦੂਜੇ ਨਾਕੇ ਤੇ ਕਰੋ ਫੋਨ ਕਰਕੇ ਨਾ।
ਭੱਜ ਗਏ। ਹਾਂ, ਦੂਜੇ ਦੂਜੇ ਨਾਕੇ ਤੇ ਵੇਖਦੇ ਆ, ਉੱਤੋਂ ਦੇ ਜਾ ਕੇ ਲਾਉਣੇ ਆ। ਹਾਂ ਠੀਕ ਹੈ। ਹਾਂ ਹਾਂ ਹਾਂ,
ਤੇ ਨਹੀਂ ਨਹੀਂ ਕੋਈ ਨਹੀਂ ਹਰਬੰਸ, ਇਹਨਾਂ ਵਲੇਟੋ ਸਾਰੇ ਇਹ, ਠੀਕ ਹੈ? ਇਹਨਾਂ ਨੇ ਗੰਦ ਪਾਇਆ।
ਆ ਕੀ ਪੀਪਣੀਆਂ ਚੱਕੀ ਬੈਠੇ
ਉਰੇ ਆ ਨਿੱਕਿਆ ਤੂੰ, ਉਰੇ ਆ ਇੱਧਰ ਮੇਰੇ ਕੋਲ।
ਜੰਮੇ।
ਦੰਦ ਨਹੀਂ ਕੱਢਣੇ, ਮੈਂ ਕੰਨ ਤੇ ਮਾਰੂੰਗਾ ਚਪੇੜ, ਠੀਕ ਹੈ?
ਹਾਂ, ਦਮ ਜੰਮੇ
ਇਹ ਠਾਣਾ ਹੈ।
ਇਹ। ਹਾਂ,
ਕਿੰਨੇ ਸਾਲਾਂ ਦਾ ਤੂੰ?
ਮੈਂ ਤੇਰਾਂ ਦਾ ਹੀ।
ਤੇਰਾਂ ਸਾਲਾਂ ਦਾ। ਇਹ ਏਡੇ ਏਡੇ ਬੋਟਲ ਕੱਟੇ ਤੈਨੂੰ ਮਗਰ ਲਾਈ ਫਿਰਦੇ ਆ। ਤੇਰੇ ਮਾਪਿਆਂ ਨੂੰ ਪਤਾ ਵੀ ਤੂੰ ਆਪ ਹੀ ਆ ਬਾਜੇ ਵਜਾਉਂਦਾ ਫਿਰਦਾ ਬਾਜ਼ਾਰ 'ਚ?
ਗਲਤੀ ਹੋ ਗਈ।
ਹਾਂਜੀ।
ਕਿੰਨੀ ਉਮਰ ਹੈ ਤੇਰੀ?
ਹੋਈ ਹੈ ਜੀ ਤੀਹ ਬੱਤੀ ਸਾਲ ਜੀ।
ਤੀਹ ਬੱਤੀ ਸਾਲ। ਤੀਹ ਕੇ ਬੱਤੀ?
ਬੱਤੀ ਸਾਲ ਜੀ।
ਬੱਤੀ ਸਾਲ। ਤੇ ਆ ਭੋਰਾ ਭੋਰਾ ਨਿਆਣੇ ਮਗਰ ਲਾਏ ਆ। ਮੈਨੂੰ ਇਹ ਯਾਰ ਇੱਕ ਗੱਲ ਦੱਸ, ਮੇਰੀ ਤਾਂ ਆਦਤ ਹੀ ਨਹੀਂ ਕਿਸੇ ਨੂੰ ਪਰੇਸ਼ਾਨ ਕਰਨ ਦੀ, ਤੇ ਆ ਕੀ ਤੁਸੀਂ ਹੋਲੀ ਦਾ ਤਰੀਕਾ ਕੋਈ ਤੁਹਾਡਾ ਮਨਾਉਣ ਦਾ?
ਨਹੀਂ, ਉਹ ਤਾਂ ਅਸੀਂ ਰੰਗ ਲਾਉਣ ਆਏ ਸੀਗੇ।
ਆ ਆ ਇਹਦੇ ਨਾਲ ਰੰਗ ਲੱਗ। ਉਰੇ ਆ ਓਏ ਸਾਰੇ ਤੁਸੀਂ। ਓਏ ਪੱਗ ਵਾਲਿਆ ਦੰਦ ਨਾ ਕੱਢ, ਮੈਂ ਤੇਰੇ ਬੂਥਾ ਸੇਕੂੰ ਤੇਰਾ। ਜਾਂ ਚੀਜ਼ਾਂ ਹੁੱਲੜਬਾਜ਼ੀਆਂ ਕਰਨ ਲੱਗ ਪਏ। ਤੁਹਾਡੀ ਸ਼ਿਕਾਇਤ ਪਤਾ ਕੀ ਆਈ ਸੀ? ਵੀ ਤੁਸੀਂ ਬਾਜ਼ਾਰ ਦੇ ਵਿੱਚ ਕੁੜੀਆਂ ਤੇ ਰੰਗ ਪਾ ਕੇ ਨਿਕਲੇ ਹੋ। ਇਹਨਾਂ ਇਹਨਾਂ ਦੇ ਮਾਪਿਆਂ ਨੂੰ ਕਰੋ ਫੋਨ।
ਸਾਹਮਣੇ
ਹਾਂ ਫੋਨ ਰੱਖੋ ਕੋਲੇ, ਕੋਈ ਨਹੀਂ ਫੋਨ ਥੋੜ੍ਹਾ ਦਿੰਦੇ ਇਹਨਾਂ ਨੂੰ। ਇਹਨਾਂ ਨੂੰ ਬਾਜੇ ਵਜਾਉਣ ਦਾ ਤਰੀਕਾ ਦੱਸਦੇ ਆ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂਜੀ ਹਾਂਜੀ,
ਕਿੰਨਾ ਕੁ ਰੰਗ ਰੱਖਿਆ?
ਰੰਗ ਤੁਹਾਡੇ ਸਾਹਮਣੇ ਹੀ ਹੈ ਜੀ, ਬਸ ਆਹ ਤੇ ਕਾ ਦਿੰਦਾ, ਬਸ ਪਿਚਕਾਰੀਆਂ ਰੱਖੀਆਂ ਪੰਜਾਬ।
ਹੋਰ ਪਿੱਛੇ ਪਿੱਛੇ ਕੋਈ ਰੰਗ?
ਨਹੀਂ ਨਹੀਂ, ਹੋਰ ਕੋਈ ਨਹੀਂ, ਸਾਰਾ ਸਹੀ ਹੈ ਜੀ।
ਠੀਕ ਹੈ, ਸਹੀ ਹੈ ਸਾਰਾ? ਕੋਈ ਕੈਮੀਕਲ ਵਗੈਰਾ
ਨਹੀਂ ਨਹੀਂ ਜੀ, ਮੰਡੀ 'ਚ ਰਹਿਣਾ ਜੀ, ਇਹੋ ਜਿਹੀ ਗੱਲ ਨਹੀਂ।
ਨਹੀਂ? ਮੰਡੀ 'ਚ ਵਿਕਦਾ ਇਹ, ਜੰਗਲਾਂ ਜੰਗਲਾਂ ਪਹਾੜਾਂ 'ਚ ਤਾਂ ਵਿਕਦਾ ਨਹੀਂ ਹੁੰਦਾ।
ਹਾਂ ਹਾਂ, ਨਹੀਂ ਗਲਤ ਨਹੀਂ, ਗਲਤ ਨਹੀਂ, ਨਹੀਂ।
ਪੱਕੇ ਰੰਗ ਮੰਗੀ ਜਾਂਦਾ।
ਇਹ ਤਾਂ ਪੱਕੇ ਰੰਗ ਦੂਜੇ ਹੀ ਰੰਗਾਂ ਨੂੰ ਪੱਕੇ ਰੰਗ ਕਹਿ ਦਿੰਦੇ ਨਾ ਜੀ।
ਵੀ ਥੋੜ੍ਹਾ ਜ਼ਿਆਦਾ ਪੱਕਾ ਮੰਗ ਲੈਂਦੇ ਵੀ ਲੱਗ ਜੇ ਜਿਹੜਾ।
ਦੇਖੋ, ਇੱਕ ਚੀਜ਼ ਦਾ ਧਿਆਨ ਰੱਖਿਓ ਕੁਲਦੀਪ ਚੰਦ ਜੀ, ਵੀ ਕੋਈ ਵੀ ਉਹੋ ਜਿਹਾ ਪੱਕਾ ਰੰਗ ਨਾ ਵੇਚਿਓ ਜਿਹੜਾ ਕਿਸੇ ਦੇ ਇੱਕ ਵਾਰੀ ਲੱਗ ਗਿਆ ਤੇ ਪੰਦਰਾਂ ਦਿਨ, ਮਹੀਨਾ, ਦੋ ਮਹੀਨੇ ਲਵੇ ਨਾ, ਠੀਕ ਹੈ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਇਹੋ ਜਿਹੀ ਗੱਲ।
ਹੋਲੀ ਜਿਹੜੀ ਹੈ ਨਾ, ਖੁਸ਼ੀਆਂ ਦਾ ਤਿਉਹਾਰ ਹੈ, ਠੀਕ ਹੈ, ਰੰਗਾਂ ਦਾ ਤਿਉਹਾਰ ਹੈ, ਮਨਾਉਣਾ ਚਾਹੀਦਾ।
ਹਾਂਜੀ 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 ਹਾਂਜੀ।
ਇਹ ਦੇਖੋ ਟਾਈਮ ਦੇਖੋ ਕੀ ਹੋ ਗਿਆ ਉੱਪਰੋਂ, ਠੀਕ ਹੈ?
ਨਹੀਂ, ਸਹੀ ਹੈ ਜੀ, ਹਾਂਜੀ।
ਮੈਂ ਕੱਲੀ ਕੱਲੀ ਦੁਕਾਨ ਤੇ ਜਾ ਰਿਹਾ ਤੇ ਹਰ ਇੱਕ ਨੂੰ ਇਹ ਬੇਨਤੀ ਕਰ ਰਿਹਾ, ਠੀਕ ਹੈ?
ਹਾਂਜੀ ਸਰ। ਠੀਕ ਹੈ ਜੀ।
ਕੋਈ ਸਖਤ ਮੈਂ ਹੁਕਮ ਨਹੀਂ ਲਾ ਰਿਹਾ, ਮੈਂ ਬੇਨਤੀ ਕਰ ਰਿਹਾ, ਕਿਉਂਕਿ ਦੇਖੋ ਅਸੀਂ ਪਬਲਿਕ ਸਰਵੈਂਟ, ਲੋਕਾਂ ਲੋਕਾਂ ਦੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ, ਟੈਕਸ ਦੇ ਵਿੱਚੋਂ ਸਾਨੂੰ ਤਨਖਾਹਾਂ ਮਿਲਦੀਆਂ।
ਓਕੇ। ਹਾਂਜੀ। ਸਹੀ ਗੱਲ।
ਸਰਕਾਰ ਸਖਤ ਹੈ, ਸਾਡਾ ਪ੍ਰਸ਼ਾਸਨ ਸਖਤ ਹੈ, ਹੈੱਡਕੁਆਟਰ ਦੀਆਂ ਸਖਤ ਹਦਾਇਤਾਂ।
ਹਾਂਜੀ। ਹਾਂਜੀ। ਸਹੀ ਗੱਲ, ਓਕੇ।
ਚੰਗੇ ਰੰਗ ਵੇਚ ਲਿਓ, ਚਾਹੇ ਟਰੱਕ ਭਰ ਕੇ ਵੇਚ ਲਓ, ਪਰ ਜਿਹੜਾ ਕਿਸੇ ਦੇ ਬੱਚੇ ਦਾ, ਕਿਸੇ ਦੇ ਜੀਅ ਦਾ, ਕਿਸੇ ਦੀ ਸਿਹਤ ਦਾ ਨੁਕਸਾਨ ਕਰੇ, ਉਹੋ ਜਿਹਾ ਰੰਗ ਮੇਰੀ ਬੇਨਤੀ ਹੈ ਇੱਕ ਵਾਰ ਫੇਰ ਨਾ ਵੇਚੋ।
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ ਸਰ, ਇਹ ਜਿਹੀ ਗਲਤੀ ਨਹੀਂ ਕਰ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ।
ਠੀਕ, ਧੰਨਵਾਦ, ਧਿਆਨ ਰੱਖਿਓ ਖਾਸ, ਮੈਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ ਸਰ, ਬਿਲਕੁਲ।
ਆਓ ਫਿਰ।
ਚਲੋ, ਇਹ ਕਿਵੇਂ?
ਇਹ ਤਾਂ ਚੱਲਦਾ ਹੀ ਹੁੰਦਾ ਜੀ, ਤਿਉਹਾਰਾਂ ਤੂਰਾਂ 'ਤੇ ਤੁਹਾਨੂੰ ਪਤਾ ਖਰਚੇ ਕੱਢਣੇ ਹੁੰਦੇ ਆ।
ਮੈਂ ਕਹਿੰਦਾ ਧਰਮ ਸਿੰਘ ਬਰਾੜ ਕਹਿੰਦੇ ਬੜਾ ਸਖਤ ਬੰਦਾ।
ਉਹ ਨਹੀਂ ਨਹੀਂ, ਧਰਮ ਸਿੰਘ ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਬਦਲੀਆਂ ਹੋਈਆਂ ਡੋਕੇ ਨਾਲ ਹੀ ਕਰਦੇ ਹੁੰਦੇ ਆ ਸਖਤਾਈ ਜੀ, ਫਿਰ ਉਵੇਂ ਹੀ ਚੱਲੀ ਜਾਂਦਾ ਹੁੰਦਾ ਸਾਰਾ ਕੁਛ।
ਹਾਂ, ਵੇਖ ਲੈ ਹਿਸਾਬ ਨਾਲ ਚੱਲੀ।
ਨਹੀਂ ਨਹੀਂ ਨਹੀਂ, ਇਹ ਇਹ ਤਾਂ ਚੱਲੀ ਜਾਂਦਾ ਜੀ।
ਮੇਰੀ ਇੱਕ ਆਦਤ ਹੈ ਵੀ ਮੈਂ ਨਾ ਕਿਸੇ ਤੇ ਸਖਤੀ ਕਰਕੇ ਰਾਜੀ ਨਹੀਂ ਹੁੰਦਾ, ਪਰ ਜਦੋਂ ਬੰਦਾ ਬੇਵਕੂਫ ਬਣਾਉਂਦਾ ਨਾ, ਤੇ ਸਾਨੂੰ ਵੀ ਇਹ ਵਰਦੀ ਬੜਾ ਕੁਝ ਸਿਖਾਉਂਦੀ ਹੈ, ਠੀਕ ਹੈ?
ਠੀਕ ਹੈ ਸਰ।
ਇਹ ਵਰਦੀ ਜਿਹੜੀ ਹੈ ਨਾ, ਇਹ ਮਾਂ ਹੈ ਸਾਡੀ, ਠੀਕ ਹੈ?
ਹਾਂਜੀ।
ਤੇ ਮਾਂ ਨੂੰ ਨਾ ਆਪਦੇ ਪੁੱਤ ਦਾ ਫਿਕਰ ਹੁੰਦਾ ਵੀ ਇਹਦਾ ਢਿੱਡ ਕਿਵੇਂ ਭਰਨਾ, ਆਪ ਭੁੱਖੀ ਰਹਿ ਜੇ।
ਹਾਂਜੀ ਹਾਂਜੀ। ਹਾਂਜੀ।
ਤੇ ਉਹ ਜਿਹੜੇ ਫਰਜ਼ ਹੈ ਨਾ, ਫਰਜ਼ ਹੈ ਸਾਡੇ ਪਿਓ ਦਾ ਕੰਮ ਕਰਦੇ।
ਸਹੀ ਗੱਲ ਹੈ।
ਉਹ ਸਾਨੂੰ ਇਹ ਕਹਿੰਦੇ ਕਿ ਆਪਦੀ ਮਾਂ ਦਾ ਖਿਆਲ ਰੱਖਣਾ ਤੁਸੀਂ, ਜਿਹੜੀ ਤੁਹਾਡੇ ਤੁਹਾਡੇ ਢਿੱਡ ਦਾ ਫਿਕਰ ਰੱਖਦੀ ਹੈ।
ਹਾਂਜੀ ਹਾਂਜੀ।
ਤੇ ਜਦੋਂ ਜੇ ਤਾਂ ਮੈਨੂੰ ਕਹਿਤੀ ਗੱਲ, ਉਹ ਤਾਂ ਮੈਂ ਜਰ ਲੂੰਗਾ, ਤੇ ਜਿਹੜੀ ਆ ਸਾਡੀ ਮਾਂ ਨੂੰ ਜਿਹੜੀ ਸਾਨੂੰ ਰੋਟੀ ਰੋਜੀ ਦਿੰਦੀ ਹੈ ਨਾ, ਜਦੋਂ ਇਹਨੂੰ ਤੁਸੀਂ ਕੋਈ ਬੁਰਾ ਭਲਾ ਬੋਲੋਗੇ ਨਾ, ਤਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾਗਾ।
ਹਾਂਜੀ। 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 ਸਹੀ ਗੱਲ।
ਆਉਂਦਾ ਸਾਨੂੰ ਸਾਰਾ ਕੁਝ ਹੈ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੈਸੇ।
ਮੇਰੀ ਇੱਕ ਗੱਲ ਸੁਣ ਲਓ, ਸਖਤ ਸ਼ਬਦਾਂ 'ਚ ਸੁਣ ਲਓ। ਹੈਲੋ,
ਥਾਣੇਦਾਰ ਸਾਹਿਬ,
ਹਾਂਜੀ, ਕੌਣ ਬੋਲਦੇ ਹੋ?
ਮੈਂ ਗੁਰਜੰਟ ਸਿੰਘ ਚੇਅਰਮੈਨ ਬੋਲਦਾ ਜੀ।
ਗੁਰਜੰਟ ਸਿੰਘ ਚੇਅਰਮੈਨ? ਮੈਂ ਸੁਣਿਆ ਨਹੀਂ ਵੀਰੇ, ਮੈਨੂੰ ਮਹੀਨਾ ਹੋ ਗਿਆ ਇਹਨੂੰ।
ਜੀ।
ਥਾਣੇ ਆ ਕੇ ਗੱਲ ਕਰੋ ਚੇਅਰਮੈਨ ਸਾਹਿਬ, ਤੁਸੀਂ ਬੇਸ਼ੱਕ ਮੌਜੂਦਾ ਹੋ, ਸਾਬਕਾ ਹੋ, ਥਾਣੇ ਆ ਕੇ ਗੱਲ ਕਰੋ।
ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਆਉਣਾ ਨਹੀਂ ਪਿਆ।